ਇਹ ਕੀ ਹੋਇਆ? ਮੋਦੀ ਮੋਇਆ। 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 ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ! ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਬਈ ਜਿਸ ਤਰੀਕੇ ਨਾਲ ਪੂਰੇ ਦੇਸ਼ ਦੇ ਅੰਦਰ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ ਹੈ ਔਰ 150 ਤੋਂ ਵੱਧ ਮੈਂਬਰ ਪਾਰਲੀਮੈਂਟਾਂ ਨੂੰ ਪਾਰਲੀਮੈਂਟ ਦੇ ਵਿੱਚੋਂ ਸਸਪੈਂਡ ਕੀਤਾ ਹੈ, ਲੋਕਤੰਤਰ ਦਾ ਗਲਾ ਘੁੱਟਿਆ ਗਿਆ ਹੈ। ਪਾਰਲੀਮੈਂਟ ਦੇ ਮੈਂਬਰ ਜਿਹੜੇ ਲੋਕਾਂ ਦੇ ਚੁਣੇ ਹੋਏ ਮੈਂਬਰ ਹੈ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਹ ਸਵਾਲ ਪੁੱਛਦੇ ਆ ਬਾਰ-ਬਾਰ ਕਿ ਪ੍ਰਧਾਨ ਮੰਤਰੀ ਜੀ, ਇਹ ਦੱਸੋ, ਜਿਹੜੀ ਪਾਰਲੀਮੈਂਟ ਦੇ ਅੰਦਰ ਜਿਹੜੇ ਉਹ ਮੁੰਡੇ ਬਦਮਾਸ਼ ਕਿਸ ਤਰੀਕੇ ਦੇ ਨਾਲ ਉਹਨਾਂ ਹਮਲਾ ਦਾ ਟਰਾਇਲ ਕੀਤਾ ਹੈ, ਉਸ ਤੇ ਪੰਜਾਬ ਨਹੀਂ ਪੂਰਾ ਦੇਸ਼ ਜਵਾਬ ਮੰਗਦਾ ਹੈ, ਪੂਰਾ ਦੇਸ਼ ਪੁੱਛਣਾ ਚਾਹੁੰਦਾ ਹੈ ਕਿ ਉਹ ਕੀ ਕਾਰਨ ਸੀਗਾ। ਅੱਜ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਅੱਜ ਜਵਾਬ ਦੇਣ ਦੀ ਬਜਾਏ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ, ਚੁਣੇ ਨੁਮਾਇੰਦਿਆਂ ਨੂੰ ਫੜ ਫੜ ਕੇ ਬਾਹਰ ਕੱਢਿਆ ਜਾ ਰਿਹਾ ਹੈ, ਸਸਪੈਂਡ ਕੀਤਾ ਜਾ ਰਿਹਾ ਹੈ। ਇਸ ਲਈ ਜਿਹੜਾ ਆਲ ਇੰਡੀਆ Congress ਕਮੇਟੀ ਨੇ ਪੂਰੇ ਦੇਸ਼ ਦੇ ਅੰਦਰ ਅੱਜ ਇਹ ਫੈਸਲਾ ਕੀਤਾ ਹੈ ਕਿ ਪੂਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜਾਏ, ਉਹਨਾਂ ਦੇ ਖਿਲਾਫ ਪ੍ਰੋਟੈਸਟ ਕੀਤਾ ਜਾਏ। BJP ਜਿਹੜਾ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ, ਉਹਦੇ ਖਿਲਾਫ ਪ੍ਰੋਟੈਸਟ ਜਿਹੜਾ ਹੈ ਉਹ ਅੱਜ ਅਸੀਂ ਕੀਤਾ ਹੈ।
ਅੱਜ ਅਸੀਂ ਜਿਹੜੇ 142 ਐਮਪੀ ਆ ਬਾਹਰ ਕੱਢੇ ਨੇ, ਇਹਨਾਂ ਨੇ ਸਾਡੇ ਘਾਣ ਕੀਤਾ ਵਾ ਐਮਪੀਆਂ ਦਾ ਸਾਰਿਆਂ ਦਾ। ਇਹ ਗੁੰਡਾਗਰਦੀ ਆ, ਅੱਜ ਤੱਕ ਕਦੀ ਹੋਇਆ ਨਹੀਂ। ਜਿਹੜੇ 142 ਦੇ 42 ਬੰਦੇ, ਪਹਿਲੀ ਵਾਰੀ ਹੋਇਆ ਵਾ ਇਸ ਤਰ੍ਹਾਂ। ਇਹ ਗੁੰਡਾਗਰਦੀ ਕਰਦੇ ਪਏ ਨੇ, ਕੁਛ ਨਹੀਂ ਇਸ ਤਰ੍ਹਾਂ ਚੱਲਣਾ। ਮੋਦੀ ਸਾਹਿਬ ਜੋ ਕਰਦੇ ਗਲਤ ਹੁੰਦਾ ਪਿਆ ਵਾ। ਵੇਖੋ, ਉੱਥੇ ਦੂਜੇ ਬੰਬ ਲਾ ਕੇ ਅੰਦਰ ਵੜ ਗਏ ਆ ਧੂਏ ਵਾਲੇ, ਉਹ ਕਿਸ ਤਰ੍ਹਾਂ ਵੜ ਗਏ? ਆਪਣੀ ਲੋਕ ਸਭਾ ਤੇ ਸਾਂਭੀ ਨਹੀਂ ਜਾਂਦੀ ਪਈ ਤੇ ਇਹ ਹਿੰਦੁਸਤਾਨ ਨੂੰ ਕੀ ਸਾਂਭਣਗੇ, ਦੇਸ਼ ਨੂੰ ਕੀ ਸੰਭਾਲਣਗੇ? ਵੇਖੋ ਤੁਸੀਂ।
ਅੱਜ ਪੂਰੇ ਪੰਜਾਬ 'ਚ ਕੀਤਾ ਗਿਆ?
ਸਾਰੇ ਪੰਜਾਬ 'ਚ ਹਰ ਸ਼ਹਿਰ ਦੇ ਵਿੱਚ ਪ੍ਰੋਟੈਸਟ ਹੋਇਆ ਵਾ। ਜਿਹੜਾ ਪ੍ਰੋਟੈਸਟ ਹੋਇਆ ਸਾਰੇ ਪੰਜਾਬ 'ਚ ਰਾਜਾ ਵੜਿੰਗ ਦੀ ਅਗਵਾਈ ਦੇ ਹੇਠਾਂ ਹੋਇਆ ਵਾ।
ਦੇਖੋ, ਇਹ ਧਰਨਾ ਜਿਹੜੇ ਸਾਡੇ 143 Sansad ਇੰਡੀਆ 'ਚੋਂ ਸਸਪੈਂਡ ਕੀਤੇ ਨੇ, ਉਹਨਾਂ ਦੇ ਰੋਸ ਵਜੋਂ ਲਾਇਆ ਗਿਆ ਔਰ ਇਹ ਡੈਮੋਕ੍ਰੇਸੀ ਦੇ ਇੰਡੀਆ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਵੀ ਇੰਨੇ Sansad ਜਿਹੜੇ ਉਹ ਸਸਪੈਂਡ ਕੀਤੇ। ਔਰ ਸਸਪੈਂਡ ਵੀ ਕਿਸ ਕਰਕੇ ਕੀਤੇ ਗਏ? ਵੀ ਤੁਸੀਂ ਪ੍ਰੋਟੈਸਟ ਕਰਦੇ ਜੀ। ਹੁਣ ਹਰ ਚੀਜ਼ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦੀ, ਪ੍ਰੋਟੈਸਟ ਕਿਉਂ ਕਰਦੇ ਜੇ? ਤੁਹਾਨੂੰ ਪਤਾ ਅੱਜ ਤੋਂ ਤਕਰੀਬਨ 22 ਸਾਲ ਪਹਿਲਾਂ Sansad ਤੇ ਹਮਲਾ ਹੋਇਆ ਸੀ, ਜਿਹੜੀ ਪੁਰਾਣੀ Sansad ਸੀ, ਤੇ ਸਾਡੇ ਕਈ ਜਿਹੜੇ ਸਿਕਿਉਰਿਟੀ ਦੇ ਜਵਾਨ ਸ਼ਹੀਦ ਹੋ ਗਏ ਸੀ।
ਠੀਕ ਇੱਕ ਸਾਲ ਬਾਅਦ ਉਸੇ ਸੰਸਦ ਦੇ ਵਿੱਚ ਨਹੀਂ, ਸਗੋਂ ਨਵੀਂ ਸੰਸਦ ਦੇ ਵਿੱਚ, ਜਿੱਥੇ ਕਹਿੰਦੇ ਜੀ ਸਿਕਿਉਰਿਟੀ ਬਹੁਤ ਟਾਈਟ ਹੈ, ਉੱਥੇ ਕੋਈ ਚੰਦ ਇੱਕ ਬੰਦੇ ਵੜ ਕੇ ਉਹਨਾਂ ਨੇ ਸਮੋਕ ਗਨ ਸੁੱਟਤੀਆਂ ਉੱਥੇ, ਹਨਾ। ਹੁਣ ਉੱਥੇ ਸਮੋਕ ਗਨ ਸੁੱਟਤੀਆਂ ਤੇ ਉਹ ਜਿਹੜਾ ਪਾਸ ਬਣਿਆ ਸੀ, ਉਹ ਇੱਕ BJP ਦੇ ਬੰਦੇ ਕੋਲ ਬਣਿਆ ਸੀ। BJP ਦੇ Sansad ਨੂੰ ਸਸਪੈਂਡ ਨਹੀਂ ਕੀਤਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਸਗੋਂ ਜਿਹੜੇ ਪ੍ਰੋਟੈਸਟ ਕਰਨ ਆਏ ਵੀ ਪ੍ਰਧਾਨ ਮੰਤਰੀ ਬਿਆਨ ਦੇਵੇ ਵੀ ਇਹ ਸਿਕਿਉਰਿਟੀ ਲੈਪਸ ਕਿਉਂ ਹੋਇਆ, ਉਹਨਾਂ ਨੂੰ ਇਹ ਜਿਹੜਾ ਸਸਪੈਂਡ ਕਰਤਾ, ਉਹਨਾਂ ਨੂੰ ਸਸਪੈਂਡ ਕਰਤਾ ਉਲਟ। ਫਿਰ ਅਸੀਂ ਕੀ ਕਰੀਏ? Congress, ਅਸੀਂ ਵਿਪਕਸ਼ ਹਾਂ, ਅਸੀਂ ਲੋਕਾਂ ਨੂੰ ਜਗਾਉਣਾ ਹੈ, ਦੇਸ਼ ਨੂੰ ਜਗਾਉਣਾ ਹੈ। ਅਸੀਂ ਇਸ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਧਰਨਾ ਪ੍ਰਦਰਸ਼ਨ ਰੱਖਿਆ ਗਿਆ, ਮੋਦੀ ਦਾ ਜਿਹੜਾ ਪੁਤਲਾ ਉਹ ਫੂਕਿਆ ਗਿਆ। ਕਿ ਜੀ ਤੇ ਹਰ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ, ਹਰ ਜ਼ਿਲ੍ਹਾ ਮੁਖਿਆਲੇ ਦੇ ਉੱਤੇ ਸਾਡੇ ਮਾਨਯੋਗ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਹਦਾਇਤਾਂ ਸੀ, ਹਰ ਜ਼ਿਲ੍ਹਾ ਦੇ ਵਿੱਚ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਹਰ ਡਿਸਟ੍ਰਿਕਟ ਦੇ ਵਿੱਚ।
ਹਾਂਜੀ। ਜਿਸ ਤਰੀਕੇ ਨਾਲ
ਦੇਖੋ, ਮੈਨੂੰ ਤੁਸੀਂ ਸਾਰੇ ਬੜੇ ਸਤਿਕਾਰ ਦੇ ਯੋਗ ਜੇ, ਬੋਲੇ ਇਹ ਦੱਸੋ, ਮਿਮਿਕਰੀ ਕਰਨਾ ਕਿਤੇ ਜੁਰਮ ਲਿਖਿਆ? ਤੁਸੀਂ ਸਾਰੇ ਕਨਸਟੀਟਿਊਸ਼ਨ ਪੜ੍ਹੋ, ਲਿਖੋ, ਉਹਦੇ 'ਚ ਵੇਖੋ ਵੀ ਕਿਤੇ ਵੀ ਮਿਮਿਕਰੀ ਕਰਨਾ ਕੋਈ ਜੁਰਮ ਤੇ ਲਿਖਿਆ ਨਹੀਂ ਗਿਆ। ਔਰ ਇਸ ਸੰਸਦ ਦੇ ਵਿੱਚ ਕਈ ਵਾਰੀ ਮਿਮਿਕਰੀ ਹੋਈ ਹੈ। ਮੈਂ ਕਿਸੇ ਸਤਿਕਾਰਯੋਗ Sansad ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਬੜੀ ਵਾਰੀ ਮਿਮਿਕਰੀ ਹੋਈ ਹੈ। ਜਾਂ ਤੇ ਮਿਮਿਕਰੀ ਕਰਨਾ ਜੁਰਮ ਹੈ ਤੇ ਉਹਦੀ ਜੋ ਨੂੰ ਸਜ਼ਾ ਦੇ ਦਿਓ। ਉਹਨਾਂ ਨੇ ਤੇ ਆਪ ਕਿਹਾ ਮੈਂ ਮਿਮਿਕਰੀ ਕੀਤੀ ਹੈ, ਇਹ 'ਚ ਕੋਈ ਜੁਰਮ ਤੇ ਹੋਇਆ ਨਹੀਂ।
ਲੇਕਿਨ ਜਿਸ ਤਰੀਕੇ BJP ਵੱਲੋਂ ਕੱਲ ਰਾਹੁਲ ਗਾਂਧੀ ਹੋਣਾਂ ਦਾ ਪੁਤਲਾ ਫੂਕਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ? ਇੱਕ ਮਿਮਿਕਰੀ ਨੂੰ ਲੈ ਕੇ ਰਾਹੁਲ ਗਾਂਧੀ ਨੇ ਵੀਡੀਓ ਆਪਣੇ ਮੋਬਾਈਲ ਤੇ ਬਣਾਈ ਸੀ, ਉਹਨੂੰ ਲੈ ਕੇ ਰਾਹੁਲ ਗਾਂਧੀ ਤੇ ਜਿਹੜਾ ਸ਼ਬਦੀ ਹਮਲੇ ਕੀਤੇ।
ਦੇਖੋ, ਤੁਹਾਨੂੰ ਸਭ ਨੂੰ ਪਤਾ ਹੈ 2024 ਦੀਆਂ ਇਲੈਕਸ਼ਨਾਂ ਸਿਰ ਤੇ ਆ। BJP ਹੁੱਕ ਔਰ ਬਾਈ ਕਰੁੱਕ ਚਾਹੁੰਦੀ ਹੈ ਵੀ ਮੈਂ ਦੁਬਾਰਾ ਸੱਤਾ 'ਚ ਆਵਾਂ, ਜਿਹੜਾ ਹੋ ਨਹੀਂ ਸਕਦਾ। ਜਦੋਂ ਦੀ ਰਾਹੁਲ ਗਾਂਧੀ ਜੀ ਦੀ ਭਾਰਤ ਜੋੜੋ ਯਾਤਰਾ ਆਈ ਹੈ, ਉਹਨਾਂ ਦਾ ਗ੍ਰਾਫ ਦਿਨ ਬ ਦਿਨ ਬਹੁਤ ਜ਼ਿਆਦਾ ਵਧੀਆ ਹੋਇਆ। ਹਾਲਾਂਕਿ ਤੁਸੀਂ ਜਿਹੜਾ ਮੈਨੂੰ ਕੁਐਸਚਨ ਕਰਨਾ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਤਿੰਨ ਸਟੇਟਾਂ ਦੀ ਹਾਰ ਦਾ ਤੁਸੀਂ ਕਹੋਗੇ, ਉਹਦੇ ਵਿੱਚ ਵੀ ਅਸੀਂ ਤਕਰੀਬਨ ਤਕਰੀਬਨ 10 ਲੱਖ ਵੋਟ ਉਹਨਾਂ ਤੋਂ ਜ਼ਿਆਦਾ ਲੈਣੀ। ਸਾਡਾ ਪਪੂਲੈਰਿਟੀ ਗ੍ਰਾਫ ਵੱਧ ਰਿਹਾ, ਉਹਨਾਂ ਨੂੰ ਆਪਣਾ ਸਿੰਘਾਸਨ ਜਿਹੜਾ ਉਹ ਡੋਲਦਾ ਨਜ਼ਰ ਆਗਾ। ਜਦੋਂ ਦਾ ਅਸੀਂ ਇੰਡੀਆ ਅਲਾਇੰਸ ਬਣਾਇਆ, ਉਹਨਾਂ ਨੇ ਆਪਣਾ ਐਨਡੀਏ ਅਲਾਇੰਸ ਨੂੰ ਹੋਰ ਮਜ਼ਬੂਤ ਕਰਨਾ ਕਰਤਾ। ਪਹਿਲੋਂ BJP ਕਹਿੰਦੀ ਸੀ ਮੈਨੂੰ ਕਿਸੇ ਦੀ ਜ਼ਰੂਰਤ ਹੀ ਨਹੀਂ ਹੈਗੀ, ਵੀ I am strong. ਹੁਣ ਉਹ ਹਰ ਇੱਕ ਪਾਰਟੀਆਂ ਦੇ ਤਰਲੇ ਕੱਢਦੀ ਫਿਰਦੀ, ਤੁਸੀਂ ਮੇਰੇ ਨਾਲ ਆ ਜਾਓ। ਪੰਜਾਬ ਦੇ ਵਿੱਚ ਹੀ ਉਹਨਾਂ ਵੇਖੋ, ਆ ਜਿਹੜੀ ਅਕਾਲੀ ਦਲ ਉਹਨਾਂ ਅਲਾਇੰਸ ਕਰਨਗੇ, ਕਰਨਗੇ ਬਾਈ ਹਰ ਹੀਲੇ ਕਰਨਗੇ।
ਠੀਕ।
ਠੀਕ ਹੈ ਜੀ।